ਮੰਗਤੇ ਨਾ ਬਣੀਏ ਆਪਾਂ। ਪੜ੍ਹ ਲਿਖ ਕੇ ਆਪਣੇ ਬੱਚਿਆਂ ਨੂੰ ਐਜੂਕੇਸ਼ਨ ਦਿਓ, ਅਫਸਰ ਬਣਨ, ਤੁਹਾਨੂੰ ਕਾਰਡਾਂ ਦੀ ਲੋੜ ਹੀ ਨਹੀਂ ਪਏਗੀ। ਤੁਸੀਂ ਖੁਦ ਦਾਨੀ ਬਣ ਜਾਓਗੇ, ਤੁਸੀਂ ਖੁਦ ਰਾਜੇ ਬਣ ਜਾਓਗੇ, ਤੁਹਾਨੂੰ ਇਹ ਚੀਜ਼ ਦੀ ਲੋੜ ਨਹੀਂ ਪਏਗੀ। ਸੱਜਣੋ, ਆਪਣੇ ਬੱਚਿਆਂ ਨੂੰ ਪੜ੍ਹਾਈ ਕਰਾਓ। ਰਾਹੋਂ ਦੇ ਨਾਲ ਗੜੀ ਪਿੰਡ ਇੱਕ, ਅੱਛਾ, ਉਹ ਬੱਚੀ ਦਾ ਫਾਦਰ ਅਜੇ ਉਹਦੀ ਡਿਊਟੀ ਰਹਿੰਦੀ ਹੈ, ਅੱਜ ਵੀ ਸਿਕਿਉਰਿਟੀ ਗਾਰਡ ਹੈ। ਹੁਣ ਉਹਦੀ 18-20 ਹਜ਼ਾਰ ਤਨਖਾਹ ਹੋਈ ਹੋਣੀ, ਅੱਜ ਵੀ ਸਿਕਿਉਰਿਟੀ ਗਾਰਡ ਹੈ। ਤੇ ਉਹਦੀ ਲੜਕੀ ਜਿਹੜੀ ਬੱਚੀ ਹੈ, ਪੜ੍ਹ ਲਿਖ ਕੇ ਤੁਹਾਡੇ ਹੁਸ਼ਿਆਰਪੁਰ ਜੱਜ ਲੱਗੀ ਹੈ। ਸਵਾਦ ਆਇਆ ਨਾ ਪੜ੍ਹਾਈ ਦਾ। ਹੁਣ ਜਿਹਦੀ ਬੱਚੀ ਜੱਜ ਲੱਗੀ ਹੈ, ਉਹ ਨੀਲੇ ਕਾਰਡ ਲਈ ਰੌਲਾ ਪਾਊਗਾ ਵੀ ਸਰਪੰਚ ਸਾਡਾ ਕਾਰਡ ਕਟਾਤਾ ਜੀ? ਉਹਨੂੰ ਕੀ ਲੋੜ ਹੈ? ਬੱਚੀ ਜੱਜ ਬਣ ਗਈ। ਆਪਣੇ ਬੱਚਿਆਂ ਨੂੰ ਇੰਨਾ ਪੜ੍ਹਾ ਦਿਓ, ਤੁਹਾਨੂੰ ਕਾਰਡਾਂ ਦੀ ਲੋੜ ਹੀ ਨਹੀਂ ਪਏਗੀ। ਇਹ ਤਾਂ ਦਾਲ ਆਟਾ ਸਕੀਮ 'ਚ ਉਲਝਾ ਕੇ ਰੱਖਣੇ ਆ। ਜਦੋਂ ਗੁਰਪੁਰਬ ਆਉਣਾ, ਉਦੋਂ ਜਾਣ ਬੁੱਝ ਕੇ ਮੁਸ਼ਕਲਾਂ ਕ੍ਰੀਏਟ ਕੀਤੀਆਂ ਜਾਣੀਆਂ। ਭਗਤ ਦਾ ਰੌਲਾ ਪਾ ਦਿਓ, ਗੁਰੂ ਦਾ ਪਾ ਦਿਓ। ਐਤਕੀ ਉਹ ਘੱਟ ਪਿਆ ਤਾਂ ਉੱਥੇ ਬੁੱਤ ਤੇ ਬੰਦਾ ਚੜਾ ਕੇ ਉਹ ਬੁੱਤ ਤੋੜਨ ਲੱਗ ਪਿਆ। ਕਾਹਦੇ ਵਾਸਤੇ? ਭੜਕਾ ਦਿਓ ਲੋਕਾਂ ਨੂੰ, ਇਹਨਾਂ ਦਾ ਧਿਆਨ ਹੀ ਹੋਰ ਪਾਸੇ ਚੱਲ ਜਾਏ। ਇਹ ਸਾਧ ਸੰਗਤ ਮਾਫ ਕਰਿਓ, ਨੀਤੀਵਾਨ ਬੰਦਿਆਂ ਦੀ ਨੀਤੀ ਹੈ। ਸਿੱਖ ਕੌਮ ਨੂੰ 30 ਸਾਲ ਇਸੇ ਗੱਲ ਚ ਉਲਝਾਈ ਰੱਖਿਆ ਸਰਕਾਰਾਂ ਨੇ। ਜਦੋਂ ਜੂਨ ਮਹੀਨਾ ਹੋਣਾ, ਸੰਤ ਜਰਨੈਲ ਸਿੰਘ ਦੀ ਫੋਟੋ ਪਾੜ ਦੇਣੀ, ਰੌਲਾ ਪੈ ਗਿਆ, ਫੋਟੋ ਪਾੜਤੀ ਸੰਤਾਂ ਦੀ, ਧਰਨੇ ਲਾ ਦਿਓ, ਰਸਤਾ ਬੰਦ ਕਰ ਦਿਓ। ਹੱਦ ਹੋ ਗਈ ਗੱਲ ਵਾਲੀ। ਜਦੋਂ ਲੰਘ ਗਏ ਦਿਨ, ਫਿਰ ਰੌਲਾ ਪੈ ਗਿਆ, ਫੋਟੋ ਪਾੜਦੇ ਰਹੇ। ਕਿਉਂ? ਉਲਝਾ ਕੇ ਰੱਖੋ, ਇਹਨਾਂ ਦੀ ਸੋਚ ਕੈਪਚਰ ਕਰ ਲਓ, ਇਹ ਲੋਕ ਡਿਵੈਲਪ ਹੋਏ ਨਾ ਸਕਣ। ਇੱਕ ਗੱਲ ਯਾਦ ਰੱਖਿਓ, ਪਿੰਡ ਵਿੱਚ ਜਿਹੜਾ ਬੰਦਾ ਸਾਰਿਆਂ ਨਾਲ ਝਗੜਾ ਲੜਾਈ ਕਰਦਾ ਰਹੇ, ਉਹਦੀ ਤਰੱਕੀ ਨਹੀਂ ਹੋਣੀ ਕਦੇ। ਤਰੱਕੀ ਉਹ ਕਰਦਾ ਜਿਹੜਾ ਲੜਾਈ ਤੋਂ ਟਲਦਾ। ਤਰੱਕੀ ਉਹ ਕਰਦਾ ਜਿਹੜਾ ਲੜਾਈ ਤੋਂ ਟਲਦਾ ਵੀ ਨਹੀਂ ਲੜਾਈ ਨਹੀਂ ਕਰਨੀ, ਝਗੜਾ ਨਹੀਂ ਕਰਨਾ। ਉਹ ਬੰਦੇ ਤਰੱਕੀ ਕਰਨ। ਜਿੰਨੇ ਨਿਮਰਤਾ ਵਿੱਚ ਰਹਿਣ ਵਾਲੇ ਮਿੱਠੇ ਬੰਦੇ ਹੋਣਗੇ, ਜਿਹੜਾ ਲੜਿਆ ਨਹੀਂ ਉਹਦੀ ਤਰੱਕੀ ਵੇਖਿਓ, ਉਹ ਕੁਝ ਨਾ ਕੁਝ ਬਣ ਜਾਂਦਾ। ਲੜਨ ਵਾਲੇ ਉੱਥੇ ਬੈਠੇ ਨੇ। ਪ੍ਰਕਾਸ਼ ਪੁਰਬ ਮਨਾਉਣ ਦਾ ਇਹ ਭਾਵ ਹੈ, ਆਪਣੇ ਬੱਚਿਆਂ ਨੂੰ ਗਿਆਨ ਦਿਓ, ਬੱਚੇ ਪੜ੍ਹਨ। ਜਿਹਦੀ ਬੱਚੀ ਨਗਰ ਵਿੱਚ ਪੜ੍ਹਨ ਵਾਲੀ ਹੈ, ਉਹਨੂੰ ਜ਼ੋਰ ਲਾ ਕੇ ਸਰੀਕਾ ਪੜ੍ਹਾਓ। ਜਿਹਦਾ ਬੱਚਾ ਪੜ੍ਹਨ ਵਾਲਾ ਹੈ, ਉਹਨੂੰ ਜ਼ੋਰ ਲਾ ਕੇ ਪੜ੍ਹਾ ਦਿਓ। ਜੇ ਬੱਚੇ ਪੜ੍ਹ ਗਏ, ਤੁਸੀਂ ਰਾਜੇ ਬਣ ਜਾਓਗੇ, ਤੁਹਾਨੂੰ ਲੋੜ ਹੀ ਨਹੀਂ ਪੈਗੀ ਆਟੇ ਦਾਲ ਸਕੀਮਾਂ ਦੀ, ਤੁਸੀਂ ਅਮੀਰ ਹੋ ਜਾਓਗੇ। ਜਦੋਂ ਉਹ ਚੀਜ਼ ਆਈ, ਫਿਰ ਤੁਹਾਡਾ ਇਹ ਪੜ੍ਹਨ ਨਾਲ ਨਹੀਂ ਹੋਣਾ, ਜੈਕਾਰੇ ਲਾਉਣ ਨਾਲ ਨਹੀਂ ਹੋਣਾ। ਇਹ ਫਿਰ ਉਦੋਂ ਹੋਣਾ ਜਦੋਂ ਪੜ੍ਹ ਲਿਖ ਗਏ। ਫਿਰ ਬੇਗਮਪੁਰਾ ਸ਼ਹਿਰ ਕੋ ਨਾਉ, ਉਸ ਅਵਸਥਾ ਚਲੇ ਗਏ ਜਿੱਥੇ ਕੋਈ ਗਮ ਨਹੀਂ ਹੈ, ਗਮ ਰਹਿਤ ਹੋ। ਪੜ੍ਹੋ, ਬੇਗਮਪੁਰਾ ਸ਼ਹਿਰ ਕੋ ਨਾਉ, ਦੁਖ ਅੰਦੋਹ ਨਹੀਂ ਤੈ ਠਾਉ, ਨਾ ਤਿਸ ਵੀ ਸਕ ਰਾਜ ਨ ਮਾਲ, ਖੌਫ ਨਾ ਖਤਾ ਨਾ ਤਰਸ ਜਵਾਲ। ਗਿਆਨ ਨਾਲ ਜੁੜ ਜਾਓਗੇ, ਤੁਹਾਡੇ ਨਾਲ ਕੋਈ ਖਤਾ ਨਹੀਂ ਕਰ ਸਕੇਗਾ। ਖਤਾ ਸਮਝ ਧੋਖਾ।
ਧੋਖਾ ਹੀ ਹੁੰਦਾ ਆਇਆ। ਆਪਣੀ ਕੌਮ ਨੂੰ ਬਚਾਓ। ਗੁੱਸਾ ਨਾ ਕਰੋ, ਮੈਨੂੰ ਨਹੀਂ ਪਤਾ ਤੁਹਾਡੇ ਪਿੰਡ ਵੋਟਾਂ ਪਈਆਂ ਆ ਕਿ ਤੁਹਾਡੇ ਪਿੰਡ ਸੁਲ੍ਹਾ ਹੋਈ ਹੈ, ਪਰ ਜਦੋਂ ਵੀ ਵੋਟਾਂ ਪੈਂਦੀਆਂ ਸਭ ਤੋਂ ਵੱਧ ਸ਼ਰਾਬ ਇੱਧਰ ਡਿੱਗਦੀ ਆ ਕੇ। ਜੇ ਨਹੀਂ ਡਿੱਗਦੀ ਮੇਰਾ ਨਾਮ ਹਟਾ ਦਿਓ। ਸਭ ਤੋਂ ਵੱਧ ਸ਼ਰਾਬਾਂ ਇੱਧਰ ਡਿੱਗਦੀਆਂ ਨੇ, ਕਿਉਂ ਬਈ? ਧੋਖਾ ਹੋ ਰਿਹਾ ਤੁਹਾਡੇ ਨਾਲ, ਖਤਾ ਹੋ ਰਹੀ। ਗਿਆਨ ਲੈ ਜਾਓਗੇ? ਨਹੀਂ। ਪੜ੍ਹਿਆ ਲਿਖਿਆ ਬੰਦਾ ਨਹੀਂ ਉਹ ਚੀਜ਼ ਲੈ। ਐਜੂਕੇਸ਼ਨ ਦਿਓ, ਗਿਆਨ ਦਿਓ, ਫਿਰ ਗੁਰੂ ਰਵਿਦਾਸ ਮਹਾਰਾਜ ਦੇ ਡਾਕਟਰ ਅੰਬੇਡਕਰ ਸਾਹਿਬ ਦਾ ਸੁਪਨਾ ਪੂਰਾ ਹੋ ਸਕਦਾ। ਜੇ ਆਪਾਂ ਉਹੀ 5 ਦਿਨ ਜਗਾਰੇ ਲਾਉਣੇ ਆ, 300 ਦਿਨ ਭੁੱਲ ਜਾਣਾ। ਆਪਣੇ ਘਰਾਂ 'ਚ ਸ਼ਬਦ ਲਾਓ ਗੁਰੂ ਰਵਿਦਾਸ ਮਹਾਰਾਜ। ਹੁਣ ਮੈਂ ਤੁਹਾਨੂੰ ਗਿਆਨ ਦੀ ਇੱਕ ਗੱਲ ਦੱਸਾਂ। ਸ੍ਰੀ ਗੁਰੂ ਗ੍ਰੰਥ ਸਾਹਿਬ ਦਾ ਪਹਿਲਾ ਸ਼ਬਦ ਸ਼ੁਰੂ ਕੀਤਾ ਸੀ ਆਪਾਂ, ਅਖੀਰਲਾ ਕਵਾਂਗਾ। ਇਕੱਠੇ ਹੋ ਗਏ ਬ੍ਰਾਹਮਣ, ਪੜ੍ਹੇ ਲਿਖੇ ਨੇ, ਵਿੱਦਿਆ ਪੜ੍ਹਨੀ ਪੜ੍ਹਾਉਣੀ, ਦਾਨ ਦੇਣਾ ਦਾਨ ਲੈਣਾ, ਜੱਗ ਕਰਨਾ ਜੱਗ ਕਰਾਉਣਾ, ਖੱਟ ਕਰਮ ਪੰਡਤਾਂ ਕੋਲ। ਜਦੋਂ ਉਹਨਾਂ ਵੇਖਿਆ ਮਹਾਰਾਣਾ ਸੰਗਾ ਚੇਲਾ ਬਣ ਗਿਆ, ਮਹਾਰਾਣੀ ਸੰਗੀ ਸੇਵਕ, ਉਹਦੇ ਘਰ ਵਾਲੀ ਝਾਲਾਂ ਬਾਈ ਉਹ ਉਹਦੀ ਸੇਵਕ ਬਣ ਗਈ, ਮੀਰਾਂ ਬਾਈ ਉਹਦੀ ਚੇਲੀ ਬਣ ਗਈ, ਚਿਤੌੜਗੜ੍ਹ ਦਾ ਰਾਜਾ ਪੀਪਾ ਉਹਦਾ ਚੇਲਾ ਬਣ ਗਿਆ। ਇਹ ਤਾਂ ਜੈ ਜੈਕਾਰ ਹੋ ਗਏ। ਔਰ ਮਹਾਰਾਣੀ ਸੰਗੇ ਨੇ ਰਾਜੇ ਪੀਪੇ ਨੂੰ ਸੱਦ ਕੇ ਸ਼ੀਰ ਗੋਵਰਧਨਪੁਰ ਮਨਾਰਸ ਕੰਚੀ ਦੇ ਵਿੱਚ ਇੱਕ ਜੈ ਜੈਕਾਰ ਪਤਾ ਕੀ ਹੋਈ? ਹਾਥੀ ਤੇ ਬਿਠਾ ਕੇ ਰਵਿਦਾਸ ਮਹਾਰਾਜ ਤੇ ਫੁੱਲਾਂ ਦੀ ਵਰਖਾ ਕੀਤੀ। ਰਵਿਦਾਸ ਨੂੰ ਐਲਾਨੀਆਂ ਗੁਰੂ ਮੰਨਿਆ ਉਹਨਾਂ ਨੇ। ਤੇ ਜਦੋਂ ਹਾਥੀ ਤੇ ਬਿਠਾਇਆ ਨਾ, ਇਹ ਨਹੀਂ ਕਿਹਾ ਰਵਿਦਾਸ ਮਹਾਰਾਜ ਨੇ, ਓਏ ਮੇਰੇ ਨਾਲ ਫਰਕ ਕਰਨ ਵਾਲਿਓ ਹੁਣ ਵੇਖ ਲਓ ਮੈਂ ਕੀ ਬਣ ਗਿਆ। ਇਹ ਨਹੀਂ ਕਿਹਾ, ਇਹ ਨਹੀਂ ਚੀਜ਼ ਕਹੀ ਕਿ ਹੁਣ ਦੂਜਿਆਂ ਨਾਲ ਫਰਕ ਕਰਨ ਵਾਲਿਓ ਹੁਣ ਵੇਖੋ, ਇਹ ਨਹੀਂ ਕਿਹਾ। ਬਹਿ ਜਾਓ ਆਰਾਮ ਨਾਲ, ਕੀ ਚੱਕਰ, ਬਹਿ ਜਾਓ, ਆਵਾਜ਼ ਨਹੀਂ ਹੋਣੀ ਚਾਹੀਦੀ, ਤੁਸੀਂ ਤਾਂ ਸਾਰਿਆਂ ਨੂੰ ਡਿਸਟਰਬ ਕਰ। ਆਖੋ ਸਤਨਾਮ ਸ੍ਰੀ, ਫਿਰ ਆਖੋ ਸਤਨਾਮ ਸ੍ਰੀ, ਫਿਰ ਆਖੋ ਸਤਨਾਮ ਸ੍ਰੀ। ਪੰਡਤ ਇਕੱਠੇ ਹੋ ਗਏ, ਉਹਨਾਂ ਕਿਹਾ ਹਾਥੀ ਤੇ ਬਿਠਾ ਕੇ ਫੁੱਲਾਂ ਦੀ ਵਰਖਾ ਕਰਤੀ, ਕੋਈ ਛੋਟੀ ਗੱਲ ਹੈ? ਪਰ ਹਾਥੀ ਤੇ ਬਹਿਣ ਵਾਲੇ ਰਵਿਦਾਸ ਮਹਾਰਾਜ ਨੇ ਇਹ ਨਹੀਂ ਕਿਹਾ ਓਏ ਮੇਰੇ ਨਾਲ ਫਰਕ ਕਰਨ ਵਾਲੇ ਹੁਣ ਵੇਖੋ ਰਾਜੇ ਮੈਨੂੰ ਮੰਨਦੇ ਨਾ ਗੁਰੂ ਮੰਨਦੇ ਨਾ, ਇਹ ਨਹੀਂ ਕਿਹਾ। ਇਹ ਆਮ ਕੋਈ ਝੂਠਾ ਬੰਦਾ ਕਹਿ ਸਕਦਾ ਹੈ। ਜਦੋਂ ਕੋਈ ਬਣਦਾ ਕਈ ਵਾਰ ਉਹ ਬਣ ਕੇ ਰੋਬ ਦੇਣ ਲੱਗ ਪੈਂਦਾ, ਲੈ ਦੇਖੋ ਮੈਂ ਆ ਨਹੀਂ ਬਣ ਗਿਆ ਹੁਣ। ਨਹੀਂ, ਜਿਹੜੇ ਲੋਕ ਵੱਡੇ ਵੱਡੇ ਬੋਰਡ ਲਾ ਕੇ ਹਾਈ ਕਮਾਂਡ ਦਾ ਧੰਨਵਾਦ ਨਹੀਂ ਕਰਦੇ ਹੁੰਦੇ, ਹਾਈ ਕਮਾਂਡ ਨੇ ਚੇਅਰਮੈਨ ਬਣਾਤਾ, ਹਾਈ ਕਮਾਂਡ ਦਾ ਧੰਨਵਾਦ, ਥੋੜੇ ਮਹੀਨਿਆਂ ਬਾਅਦ ਉਹੀ ਹਾਈ ਕਮਾਂਡ ਨੂੰ ਗਾਲਾਂ ਕੱਢਦੇ ਹੁੰਦੇ, ਦੂਜੀ ਪਾਰਟੀ ਚੱਲ ਜਾਂਦੇ। ਬੰਦਿਆਂ ਦੇ ਦਿੱਤਾ ਬੰਦੇ ਖੋਹ ਲੈਂਦੇ ਨੇ, ਰੱਬ ਦਾ ਦਿੱਤਾ ਕਦੇ ਕੋਈ ਨਹੀਂ ਖੋਹ ਸਕਦਾ। ਬੰਦਿਆਂ ਦਾ ਦਿੱਤਾ ਕੋਈ ਵਾਪਸ ਲੈ ਸਕਦਾ ਹੈ, ਰੱਬ ਦਾ ਦਿੱਤਾ ਕੋਈ ਵਾਪਸ ਨਹੀਂ ਲੈ ਸਕਦਾ। ਜਦੋਂ ਹਾਥੀ ਤੇ ਬਿਠਾ ਕੇ ਫੁੱਲਾਂ ਦੀ ਵਰਖਾ ਜੈ ਜੈਕਾਰ ਹੋਈ, ਰਵਿਦਾਸ ਮਹਾਰਾਜ ਅੱਖਾਂ ਬੰਦ ਕਰਕੇ ਰੱਬ ਨਾਲ ਜੁੜ ਗਏ। ਪਤਾ ਕੀ ਕਹਿੰਦੇ? ਰੱਬ ਜੀ ਤੇਰੇ ਤੋਂ ਬਗੈਰ ਪਿਆਰ ਇੰਨਾ ਕੋਈ ਨਹੀਂ ਕਰ ਸਕਦਾ। ਇਹ ਬੰਦੇ ਤਾਂ ਫਰਕ ਕਰਦੇ ਨੇ, ਜੇ ਸਤਕਾਰ ਕਰਦਾ ਤੇ ਰੱਬ ਕਰਦਾ। ਰੱਬ ਦਾ ਸ਼ੁਕਰਾਨਾ ਕੀਤਾ, ਬੰਦਿਆਂ ਦਾ ਨਹੀਂ। ਕੀ ਕਹਿੰਦੇ? ਐਸੀ ਲਾਗ ਤੁਝ ਬਿਨ ਕੌਣ ਕਰੇ। ਰੱਬ ਜੀ ਤੇਰੇ ਤੋਂ ਬਗੈਰ ਇੰਨਾ ਪਿਆਰ ਕੌਣ ਕਰ ਸਕਦਾ? ਕੋਈ ਵੀ ਨਹੀਂ। ਜੇ ਹਾਥੀ ਤੇ ਬਿਠਾ ਕੇ ਫੁੱਲਾਂ ਦੀ ਵਰਖਾ ਹੋਈ, ਜੇ ਰਾਜਿਆਂ ਤੇ ਰਾਣੀਆਂ ਨੇ ਮੇਰੇ ਪੈਰਾਂ 'ਚ ਮੱਥਾ ਟੇਕ ਕੇ ਗੁਰੂ ਮੰਨਿਆ, ਇਹ ਤੂੰ ਪਿਆਰ ਕੀਤਾ ਰੱਬਾ, ਬੰਦੇ ਨਹੀਂ ਕਰ ਸਕਦੇ। ਜਦੋਂ ਵਡਿਆਈ ਮਿਲੇ ਉਦੋਂ ਬੰਦਾ ਕਵੇ ਰੱਬ ਜੀ ਤੂੰ ਦਿੱਤੀ ਹੈ, ਬੰਦੇ ਥੋੜੀ ਦਿੰਦੇ ਨੇ, ਬੰਦੇ ਤਾਂ ਖੋਹ ਲੈਂਦੇ ਨੇ। ਮਹਾਰਾਜ ਕੀ ਗਾ ਰਹੇ ਨੇ, ਪੜੋ ਇੱਕ ਵਾਰ। ਐਸੀ ਲਾਲ ਤੁਝ ਬਿਨ ਕੌਣ ਕਰੇ। ਪੜੋ। ਗਰੀਬ ਨਵਾਜ ਗੁਸਈਆ ਮੇਰਾ ਮਾਥੇ ਛਤਰ ਧਰੇ। ਇਹ ਤਾਂ ਤੁਹਾਨੂੰ ਯਾਦ ਹੈ, ਪੜੋ। ਗਰੀਬ ਨਵਾਜ ਗੁਸਈਆ ਮੇਰਾ ਮਾਥੇ ਛਤਰ, ਜਾ ਕੀ ਛੋਤ ਜਗਤ ਕੋ ਲਗ ਤਉ ਪਰ ਤੁਈ ਡਰੈ, ਨੀਚੇ ਉੱਚ ਕਰੇ ਮੇਰਾ ਗੋਬਿੰਦ ਕਾਹੂ ਤੇ ਨਾ ਡਰੈ। ਰੱਬ ਦੀ ਇੱਕ ਵਿਸ਼ੇਸ਼ਤਾ ਹੋਰ ਹੈ, ਉਹ ਵਡਿਆਈ ਦੇਣ ਲੱਗਿਆ ਡਰਦਾ ਨਹੀਂ ਕਿਸੇ ਕੋਲ। ਬੰਦੇ ਡਰਦੇ ਨੇ, ਤੁਸੀਂ ਵੇਖ ਲਿਓ, ਬੰਦੇ ਡਰਦੇ ਨੇ, ਉਹ ਕਹਿੰਦੇ ਚੱਲ ਹੈਗੇ ਤੇਰੇ ਵੱਲ ਹੀ ਆ, ਪਰ ਤੂੰ ਨਾਂ ਨਾ ਲਈ ਸਾਡਾ। ਡਰਦੇ ਨੇ ਨਾ, ਹੈਗੇ ਤੇਰੇ ਨਾਲ ਹੀ ਆ, ਪਰ ਸਾਰਿਆਂ ਦੇ ਸਾਹਮਣੇ ਨਾ ਬੁਲਾਈ ਸਾਨੂੰ। ਰੱਬ ਨਹੀਂ ਡਰਦਾ। ਜਾ ਕੀ ਛੋਤ ਜਗਤ ਕੋ ਲਾਗੈ ਤਉ ਪਰ ਤੁਈ ਡਰੈ, ਨੀਚੇ ਊਚ ਕਰੇ ਮੇਰਾ ਗੋਵਿੰਦ ਕਾਹੂ ਤੇ ਨਾ ਡਰੈ। ਉਹ ਨਹੀਂ ਡਰਦਾ। ਜੋ ਰਵਿਦਾਸ ਮਹਾਰਾਜ ਪੜ੍ਹ ਰਹੇ ਨੇ, ਇੱਕ ਵਾਰ ਤੁਸੀਂ ਵੀ ਪੜ੍ਹੋ ਪਿਆਰ ਨਾਲ, ਤੁਹਾਡੀ ਹਾਜ਼ਰੀ ਲੱਗੇ। ਗੱਜ ਕੇ ਕਹੋ, ਐਸੀ ਐਸੀ ਲਾਲ ਤੁਝ ਬਿਨ ਕੌਣ ਕਰੇ, ਕੌਣ ਕਰੇ, ਐਸੀ ਐਸੀ ਲਾਲ ਤੁਝ ਬਿਨ ਕੌਣ ਕਰੇ, ਕੌਣ ਕਰੇ, ਤੁਝ ਬਿਨ ਗੱਜ ਕੇ ਕੌਣ ਕਰੇ ਐਸੀ। ਗਰੀਬ ਨਵਾਜ ਗੁਸਈਆ ਮੇਰਾ, ਗਰੀਬ ਨਵਾਜ ਗੁਸਈਆ ਮੇਰਾ, ਗਰੀਬ ਗੱਜ ਕੇ ਗਰੀਬ। ਪ੍ਰਸ਼ਾਦਾ ਛਕਿਆ ਤੁਸੀਂ ਰੱਜ ਕੇ? ਛਕਿਆ ਸਾਰਿਆਂ ਨੇ? ਗੱਜ ਕੇ ਬੋਲੋ ਫਿਰ। ਅਸੀਂ ਤਾਂ ਬੜਾ ਲੰਬਾ ਪੈਂਡਾ ਦੋ ਕਰ, ਪ੍ਰਸ਼ਾਦਾ ਬਾਅਦ ਚ ਛਕਣਾ। ਇਹਨਾਂ ਨੂੰ ਚਾਹ ਚੂਹ ਪਿਲਾਓ ਵਧੀਆ ਤਰੀਕੇ, ਪਕੌੜੇ ਵੀ ਚੱਲੇ ਸ਼ਾਮ ਨੂੰ ਨਗਰ ਕੀਰਤਨ ਹੈ। ਆ ਰੱਜ ਕੇ ਜੇ ਆਨੰਦ ਨਾਲ ਛਕਿਆ ਫਿਰ ਰੱਜ, ਜਦੋਂ ਰੱਜ ਕੇ ਖਾਈਏ ਨਾ ਗੁਰਦੁਆਰੇ ਦਾ, ਫਿਰ ਗੱਜ ਕੇ ਬੋਲੋ। ਜਿਹਦੀ ਖਾਈਏ ਬਾਜਰੀ ਉਹਦੀ ਦਈਏ ਹਾਜ਼ਰੀ।
ਤੇ ਜੇ ਤੁਸੀਂ ਰੱਜ ਕੇ ਖਾਧਾ ਫਿਰ ਗੱਜ ਕੇ ਬੋਲੋ, ਫਿਰ ਗੈਸ ਦੇ ਕੈਪਸੂਲ ਲੈਣੇ ਨਹੀਂ ਪੈਣੇ ਕਿਸੇ ਡਾਕਟਰ ਤੋਂ, ਫਿਰ ਚੜ੍ਹਦੀ ਕਲਾ ਹੋਣੀ। ਗੱਜ ਕੇ ਬੋਲੇ ਹੁਣ ਸੁਰਤ ਜੋੜ ਕੇ।
ਗਰੀਬ ਨਿਵਾਜ ਗੁਸਈਆ ਮੇਰਾ, ਗਰੀਬ ਨਿਵਾਜ ਗੁਸਈਆ ਮੇਰਾ, ਗਰੀਬ ਨੇ,
ਹਾਂ ਵਾਹ ਵਾਹ, ਗਰੀਬ
ਗਰੀਬ ਨਿਵਾਜ ਗੁਸਈਆ ਮੇਰਾ, ਗਰੀਬ ਨਿਵਾਜ ਗੁਸਈਆ ਮੇਰਾ, ਗਰੀਬ ਨਿਵਾਜ ਗੁਸਈਆ,
ਗਰੀਬ
ਮੱਥ ਸ਼ਦਰ ਦਰੇ ਜੀ ਤੁਧ ਬਿਨ ਕੌਣ ਕਰੇ, ਕੌਣ ਕਰੇ ਐਸੀ ਐਸੀ ਲਾਲ, ਤੁਝ ਬਿਨ ਕੌਣ ਕਰੇ, ਕੌਣ ਕਰੇ ਐਸੀ,
ਵਾਹ ਵਾਹ, ਕੌਣ
ਕਰੇ ਐਸੀ।
ਆਖੋ ਸਤਨਾਮ ਸ੍ਰੀ। ਜਦੋਂ ਇੰਨੀ ਵੱਡੀ ਵਡਿਆਈ ਹੋ ਗਈ ਨਾ, ਬ੍ਰਾਹਮਣ ਇਕੱਠੇ ਹੋ ਕੇ ਆਏ। ਉਹਨਾਂ ਕਿਹਾ ਹੁਣ ਇੱਕੋ ਤਰੀਕਾ ਰਹਿ ਗਿਆ ਰਵਿਦਾਸ ਨੂੰ ਹਰਾਉਣ ਦਾ, ਉਹ ਹੈ ਗਿਆਨ। ਕਿਉਂਕਿ ਰਵਿਦਾਸ ਪੜ੍ਹਿਆ ਨਹੀਂ ਹੈ, ਨਾ ਉਹਨੂੰ ਸੰਸਕ੍ਰਿਤ ਆਉਂਦੀ ਹੈ, ਅਸੀਂ ਪੜ੍ਹੇ ਲਿਖੇ, ਉਹਨੂੰ ਮਾਣ ਆ ਗਿਆ। ਰਾਜੇ ਦੇ ਦਰਬਾਰ ਵਿੱਚ ਇਕੱਠੇ ਹੋ ਕੇ ਕਹਿੰਦੇ ਅਸੀਂ ਰਵਿਦਾਸ ਨਾਲ ਚਰਚਾ ਕਰਨੀ ਚਾਹੁੰਦੇ ਹਾਂ, ਵਿਚਾਰ ਕਰਨੀ ਚਾਹੁੰਦੇ, ਸਾਹਮਣੇ ਲਿਆਓ। ਹੁਣ ਸ਼੍ਰੀ ਗੁਰੂ ਰਵਿਦਾਸ ਮਹਾਰਾਜ ਨੂੰ ਸਾਹਮਣੇ ਬਿਠਾ ਲਿਆ। ਚਰਚਾ ਪਤਾ ਕੀ ਕੀਤੀ? 118 ਪੰਡਤਾਂ ਦਾ ਮੁਖੀ ਵਾਰਾਣਸੀ ਬਨਾਰਸ ਤੋਂ ਬੋਲਿਆ, ਰਵਿਦਾਸ ਜੋ ਅਸੀਂ ਪੁੱਛਾਂਗੇ ਤੂੰ ਸੱਚ ਸੱਚ ਦੱਸੇਂਗਾ, ਜੇ ਅਸੀਂ ਤੇਰੇ ਨਾਲ ਵਿਚਾਰ ਕਰੀਏ ਤੂੰ ਸੱਚ ਜਵਾਬ ਦੇਂਗਾ? ਕਹਿਣਗੇ ਬਿਲਕੁਲ ਦਵਾਂਗਾ। ਕਹਿਣਗੇ ਤੇਰੇ ਨਾਲ ਵਿਚਾਰ ਚਰਚਾ ਕਰਨੀ ਹੈ, ਪਹਿਲਾਂ ਇਹ ਗੱਲ ਦੱਸ, ਤੂੰ ਜਾਤੀ ਦਾ ਚਮਿਆਰ ਨਹੀਂ ਹੈ? ਰਵਿਦਾਸ ਮੁਸਕਰਾ ਕੇ ਬੋਲੇ, ਹਾਂ ਬਿਲਕੁਲ ਸਹੀ ਹੈ, ਮੈਂ ਚਮਿਆਰ ਹਾਂ, ਮੇਰੀ ਕੁੱਲ ਦੇ ਲੋਕ ਮਰੇ ਪਸ਼ੂ ਢੋਂਦੇ ਰਹੇ ਨੇ, ਚੰਮ ਕੱਢਦੇ ਰਹੇ ਨੇ। ਕਹਿੰਦੇ ਹਾਂ ਇਹੀ ਤੇਰੇ ਤੋਂ ਕਹਾਣਾ ਸੀ, ਤੇਰੀ ਕੁੱਲ ਦੇ ਲੋਕ ਮਰੇ ਪਸ਼ੂ ਢੋਂਦੇ ਨੇ, ਚੰਮ ਕੱਢਦੇ ਨੇ, ਜੋੜੇ ਕੱਢਦੇ ਨੇ, ਤੂੰ ਚਮਿਆਰ ਹੈ? ਕਹਿਣਗੇ ਹਾਂ ਬਿਲਕੁਲ। ਕਹਿੰਦੇ ਅਸੀਂ ਬ੍ਰਾਹਮਣ, ਖੱਟ ਕਰਮ ਕਰਨਾ ਸਾਡੇ ਹਿੱਸੇ, ਵਿੱਦਿਆ ਪੜ੍ਹਨੀ, ਪੜ੍ਹਾਉਣੀ, ਦਾਨ ਕਰਨਾ, ਦਾਨ ਦੇਣਾ, ਜੱਗ ਕਰਨਾ, ਜੱਗ ਕਰਾਉਣੇ, ਅਸੀਂ ਖੱਟ ਕਰਮੀ, ਦੋ ਧੋਤੀਆਂ ਰੱਖੀ ਦੀਆਂ, ਜਨੇਊ ਪਹਿਨੀ ਦੇ, ਗੰਗਾ ਇਸ਼ਨਾਨ ਕਰੀਦੇ, ਤੁਸੀਂ ਨੀਵੀਂ ਜਾਤ ਦੇ ਚੰਮ ਕੱਢਣ ਵਾਲੇ। ਕਹਿੰਦੇ ਠੀਕ ਹੈ।
ਵਿਚਾਰ ਕਰੋ ਅੱਗੇ। ਕਹਿੰਦੇ ਅਸੀਂ ਜਾਤ ਕਰਕੇ ਉੱਚੇ, ਤੂੰ ਜਾਤ ਕਰਕੇ ਨੀਵਾਂ। ਰਵਿਦਾਸ ਮਹਾਰਾਜ ਕਹਿੰਦੇ ਬਿਲਕੁਲ ਸਹੀ ਹੈ। ਹੁਣ ਉਹ ਪੰਡਤ ਕਹਿੰਦਾ ਰਾਜੇ ਨੂੰ, ਕਹਿੰਦਾ ਵੇਖੋ ਜੀ ਸਾਡਾ ਮੁਕਾਬਲਾ ਹੈ ਕੋਈ? ਆਪਣੇ ਆਪ ਮੰਨਦੇ ਅਸੀਂ ਜਾਤ ਕਰਮ ਕਰਕੇ ਉੱਚੇ, ਇਹ ਜਾਤ ਕਰਕੇ ਨੀਵੇਂ, ਸਾਡਾ ਕਰਮ ਕਰਕੇ ਖੱਟ ਕਰਮ, ਇਹਨਾਂ ਦੇ ਚੰਮ ਕੱਢਣਾ ਕਰਮ। ਰਵਿਦਾਸ ਮਹਾਰਾਜ ਨੇ ਸੁਣ ਲਿਆ। ਹੁਣ ਜਵਾਬ ਦੇਣ ਲੱਗੇ ਨੇ, ਸੁਣਿਓ, ਇਹ ਗਿਆਨ ਤੋਂ ਬਗੈਰ ਤੁਸੀਂ ਜਵਾਬ ਨਹੀਂ ਦੇ ਸਕਦੇ, ਨੌਲੇਜ ਤੋਂ ਬਗੈਰ, ਪੜ੍ਹਾਈ ਤੋਂ ਬਗੈਰ ਬਿਲਕੁਲ ਜਵਾਬ ਨਹੀਂ ਦੇ ਸਕਦੇ। ਜੇ ਪੜ੍ਹੇ ਲਿਖੇ ਤਾਂ ਤੁਸੀਂ ਬੈਠੋਗੇ। ਜੇ ਪੰਡਤ ਜਵਾਹਰ ਲਾਲ ਨਹਿਰੂ ਦੀ ਕੁਰਸੀ ਦੇ ਨਾਲ ਕੁਰਸੀ ਡਾਹ ਕੇ ਬੈਠੇ ਡਾਕਟਰ ਅੰਬੇਡਕਰ, ਉਹ ਪੜ੍ਹਾਈ ਕਰਕੇ ਬੈਠੇ, ਉੱਦਾਂ ਨਹੀਂ ਬੈਠੇ। ਹੋਰ ਬਥੇਰੇ ਬੰਦੇ ਸੀ, ਕਿਸੇ ਨੂੰ ਬਿਠਾ ਨਾ ਲਿਆ ਉਹਨੇ ਨਾਲ। ਜੇ ਬਰਾਬਰ ਕੁਰਸੀ ਡਾਹੀ ਨਾ ਕਾਨੂੰਨ ਮੰਤਰੀ ਨੇ, ਉਹ ਪੜ੍ਹਾਈ ਕਰਕੇ ਡਾਹੀ ਹੈ। ਇਸ ਲਈ ਐਜੂਕੇਸ਼ਨ ਚਾਹੀਦੀ। ਹੁਣ ਰਵਿਦਾਸ ਮਹਾਰਾਜ ਕੀ ਜਵਾਬ ਦਿੰਦੇ, ਪਹਿਲਾਂ ਮੈਂ ਤੁਹਾਨੂੰ ਸ਼ਬਦ ਸੁਣਾ ਦਾਂ। ਪੰਡਤ ਅਖੀਰਲੇ ਸ਼ਬਦ ਗੁਰੂ ਗ੍ਰੰਥ ਸਾਹਿਬ ਮਹਾਰਾਜ ਰਵਿਦਾਸ ਮਹਾਰਾਜ 40ਵਾਂ ਅਖੀਰਲਾ ਸ਼ਬਦ, ਸ਼ਬਦ ਇੱਥੋਂ ਸ਼ੁਰੂ ਹੋਇਆ ਮਲਾਰ ਰਾਗ ਵਿੱਚ। ਉਹ ਕਹਿੰਦੇ, ਨਾਗਰ ਜਨਾ ਮੇਰੀ ਜਾਤ ਵਿਖਿਆਤ ਚਮਾਰੰ, ਹਿਰਦੈ ਰਾਮ ਗੋਬਿੰਦ ਗੁਣ ਸਾਰੰ। ਕਹਿੰਦੇ ਠੀਕ ਹੈ ਮੇਰੀ ਜਾਤ ਚਮਾਰ ਹੈ, ਮੇਰੀ ਕੁੱਲ ਦੇ ਲੋਕ ਮਰੇ ਪਸ਼ੂ ਢੋਂਦੇ ਰਹੇ, ਠੀਕ ਹੈ, ਪਰ ਸੁਣੋ ਪੰਡਤ ਜੀ, ਤੁਸੀਂ ਸ਼ਰਾਬ ਪੀ ਲੈਂਦੇ ਹੋ? ਪੰਡਤ ਕਹਿੰਦਾ ਰਾਮ ਰਾਮ, ਤੋਬਾ ਤੋਬਾ, ਇਹ ਕੀ ਬਾਤ ਕਰ ਰਹੇ ਹੋ ਰਾਜਨ? ਦੇਖੋ ਰਵਿਦਾਸ ਕੀ ਬਾਤ ਕਰ, ਅਸੀਂ ਖੱਟ ਕਰਮੀ ਲੋਕ, ਸਾਨੂੰ ਸ਼ਰਾਬ ਕਹਿ ਰਹੇ। ਕਹਿੰਦੇ ਪੰਡਤ ਜੀ ਸ਼ਰਾਬ ਪੀ ਲੈਂਦੇ ਹੋ? ਕਹਿੰਦੇ ਨਹੀਂ ਨਹੀਂ, ਤੋਬਾ ਤੋਬਾ, ਰਾਮ ਰਾਮ, ਕੈਸੀ ਬਾਤ ਕਰ। ਰਵਿਦਾਸ ਮਹਾਰਾਜ ਬੋਲੇ, ਕਹਿੰਦੇ ਗੰਗਾ ਦਾ ਜਲ ਤਾਂ ਪਵਿੱਤਰ ਹੁੰਦਾ ਹੈ। ਕਹਿੰਦੇ ਹਾਂ ਉਹ ਤਾਂ ਪਵਿੱਤਰ ਹੈ, 24 ਘੰਟੇ ਅਸੀਂ ਕੋਲ ਰੱਖੀਦਾ, ਕਿਤੇ ਵੀ ਜਾਈਏ ਛੱਟਾ ਦੇਈਦਾ। ਕਹਿੰਦੇ ਜੇ ਗੰਗਾ ਦੇ ਪਾਣੀ ਦੀ ਸ਼ਰਾਬ ਬਣਾ ਦਈਏ ਫਿਰ ਤਾਂ ਪੀ ਲਓਗੇ? ਬੜੀ ਧੀਮੀ ਤੇ ਸਹਿਜ ਵਿੱਚ ਕਹਿ ਰਹੇ, ਜੇ ਗੰਗਾ ਦੇ ਪਾਣੀ ਦੀ ਸ਼ਰਾਬ ਬਣਾ ਦਈਏ ਫਿਰ ਤਾਂ ਪੀ ਲਓਗੇ? ਪੰਡਤ ਬੋਲਿਆ ਰਾਮ ਰਾਮ, ਕੈਸੀ ਬਾਤ ਕਰ ਰਹੇ। ਇਹ ਦੇਖੋ ਗੰਗਾ ਦੇ ਜਲ ਦੀ ਸ਼ਰਾਬ, ਸ਼ਰਾਬ ਤਾਂ ਸ਼ਰਾਬ ਹੈ, ਭਾਵੇਂ ਗੰਗਾ ਦੇ ਪਾਣੀ ਦੀ ਬਣੀ ਹੋਵੇ। ਰਵਿਦਾਸ ਮਹਾਰਾਜ ਕਹਿੰਦੇ ਬਸ ਹੁਣ ਐਸੇ ਗੱਲ ਤੇ ਰਿਓ, ਗੰਗਾ ਦਾ ਜਲ ਜਨਮ ਕਰਕੇ ਪਵਿੱਤਰ ਹੈ, ਕਰਮ ਕਰਕੇ ਗੰਗਾ ਦੇ ਪਾਣੀ ਦੀ ਸ਼ਰਾਬ ਬਣ ਜਾਏ ਉਹ ਅਪਵਿੱਤਰ ਹੈ। ਤੁਸੀਂ ਜਨਮ ਕਰਕੇ ਬ੍ਰਾਹਮਣ ਦੇ ਘਰ ਪੈਦਾ ਹੋਏ ਹੋ, ਕਰਮ ਕਰਕੇ ਤੁਸੀਂ ਅਪਵਿੱਤਰ ਹੋ, ਤੁਸੀਂ ਕਰਮਾਂ ਕਰਕੇ ਪਵਿੱਤਰ ਨਹੀਂ। ਮੇਰੇ ਵੱਲ ਵੇਖੋ, ਮੈਂ ਜਨਮ ਕਰਕੇ ਚਮਿਆਰ ਜਾਤੀ 'ਚ ਪੈਦਾ ਹੋਇਆ, ਮੇਰੇ ਕੁੱਲ ਦੇ ਲੋਕ ਮਰੇ ਪਸ਼ੂ ਢੋਂਦੇ ਨੇ, ਠੀਕ ਹੈ, ਪਰ ਕਰਮ ਕਰਕੇ ਮੈਂ ਪਵਿੱਤਰ ਹੋ ਗਿਆ। ਪਤਾ ਕਿਵੇਂ? ਕਹਿੰਦੇ ਕਿਵੇਂ? ਕਹਿੰਦੇ ਤਾੜੀ ਦਾ ਦਰਖਤ ਵੇਖਿਆ? ਅੱਜ ਵੀ ਤੁਸੀਂ ਬਿਹਾਰ ਜਾਓਗੇ ਉਹ ਦਰਖਤ ਮਿਲਦੇ, ਯੂਪੀ 'ਚ ਵੀ।
ਉਹ ਤਾੜੀ ਦੇ ਦਰਖਤ ਨੂੰ ਫਲ ਲੱਗਦਾ, ਉਹਦੇ ਛੇਕ ਕੱਢ ਕੇ ਘੜਾ ਬੰਨ੍ਹਦੇ, ਉਹ 'ਚ ਇੱਕ ਇੱਕ ਬੂੰਦ ਪਾਣੀ ਦੀ ਕਿਰਦੀ ਹੈ, ਉਹ ਸਭ ਤੋਂ ਤੇਜ਼ ਮਹੁਆ ਮੰਨਿਆ ਜਾਂਦਾ। ਮਹੁਆ ਸਭ ਤੋਂ ਸ਼ਰਾਬ। ਕਹਿੰਦਾ ਤਾੜੀ ਦਾ ਦਰਖਤ, ਰਵਿਦਾਸ ਮਹਾਰਾਜ ਕਹਿੰਦੇ ਮੰਨਦੇ ਹੋ? ਕਹਿੰਦੇ ਅਪਵਿੱਤਰ ਹੈ। ਕਹਿੰਦੇ ਜਨਮ ਕਰਕੇ ਪਵਿੱਤਰ ਹੈ ਨਾ, ਪਰ ਤਾੜੀ ਦੇ ਦਰਖਤ ਨੂੰ ਪੀਸ ਕੇ ਜਦੋਂ ਵੱਢ ਕੇ ਕਾਗਜ਼ ਬਣਾਇਆ ਜਾਂਦਾ, ਸਭ ਤੋਂ ਮਹਿੰਗਾ ਕਾਗਜ਼ ਤਾੜੀ ਦੇ ਦਰਖਤ ਦਾ। ਸਭ ਧਾਰਮਿਕ ਗ੍ਰੰਥ ਤਾੜੀ ਦੇ ਦਰਖਤ ਦੇ ਬਣੇ ਕਾਗਜ਼ ਉੱਤੇ ਲਿਖੇ ਜਾਂਦੇ ਨੇ। ਜੇ ਤਾੜੀ ਦੇ ਦਰਖਤ ਦਾ ਬਣ ਜਾਏ ਕਾਗਜ਼, ਉਹਦੇ ਉੱਤੇ ਲਿਖੀ ਜਾਵੇ ਭਗਵਤ ਗੀਤਾ, ਫਿਰ ਕਹਿੰਦੇ ਗੀਤਾ ਨੂੰ ਤਾਂ ਅਸੀਂ ਮੱਥਾ ਟੇਕੀਦਾ। ਰਵਿਦਾਸ ਮਹਾਰਾਜ ਕਹਿੰਦੇ ਜਨਮ ਕਰਕੇ ਮੈਨੂੰ ਅਪਵਿੱਤਰ ਕਹਿਣ ਵਾਲਿਓ, ਮੈਂ ਬੰਦਗੀ ਕਰਕੇ ਰੱਬ ਦਾ ਨਾਮ ਜਪ ਕੇ ਕਰਮ ਕਰਕੇ ਇੰਨਾ ਪਵਿੱਤਰ ਹੋ ਗਿਆ, ਮੇਰੇ ਹਿਰਦੇ ਤੇ ਰੱਬ ਦਾ ਨਾਮ ਲਿਖਿਆ ਗਿਆ, ਹੁਣ ਮੈਨੂੰ ਮੱਥਾ ਨਹੀਂ ਟੇਕੋਗੇ? ਕੋਈ ਬੰਦਾ ਜਨਮ ਕਰਕੇ ਮਹਾਨ ਨਹੀਂ ਹੈ, ਕਰਮ ਕਰਕੇ ਮਹਾਨ ਹੈ। ਕਰਮ ਬੰਦੇ ਨੂੰ ਮਹਾਨ ਬਣਾਉਂਦਾ, ਜਨਮ ਨਹੀਂ ਮਹਾਨ ਬਣਾਉਂਦਾ।